ਜਿਨ ਹਰ ਹਿਰਦੈ ਨਾਮ ਨ ਬਸਿਓ, ਤਿਨ ਮਾਤ ਕੀਜੈ ਹਰ ਬਾਂਝਾ, ਤਿਨ ਸੁੰਜੀ ਦੇਹ ਫਿਰੈ ਬਿਨ ਨਾਮੈ, ਹੋਏ ਖਪ ਖਪ ਮੂਏ ਕਰਾਂਝਾ। ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਦੇ ਵਾਕ ਨੇ। ਮਾਤਾ ਮਤ, ਮਤ ਨੂੰ ਵੀ ਕਿਹਾ ਮਾਂ, ਪਰ ਬਾਹਰੀ ਤੌਰ ਤੇ ਵੀ ਕਿਸੇ ਮਨੁੱਖ ਨੂੰ ਜਦੋਂ ਫਿਟਕਾਰ ਪਾਈ ਜਾਏ ਉਹਦੇ ਮੰਦੇ ਆਚਰਣ ਕਰਕੇ, ਤਾਂ ਫਿਰ ਇੱਕ ਸਮਾਜਿਕ ਮੁਹਾਵਰਾ ਵੀ ਬਣ ਜਾਂਦਾ ਉਸ ਚੀਜ਼ ਦਾ, ਕਿਉਂਕਿ ਬੰਦਾ ਸਮਾਜ ਨਾਲ ਜੁੜਿਆ ਤੇ ਮੁਹਾਵਰਾ ਉਹੋ ਜਿਹਾ ਹੋ ਜਾਂਦਾ ਹੈ। ਜੇ ਕਿਸੇ ਨੇਕ ਅਮਲ ਵਾਲੇ ਪੁਰਖ ਨੂੰ ਵੇਖੋ, ਉਸ ਬਾਰੇ ਬਾਣੀ ਦੇ ਵਿੱਚ ਕਿਹਾ, ਤਿਨ ਧੰਨ ਜਣੇਂਦੀ ਮਾਉ ਆਏ ਸਫਲ ਸੇ। ਉਹਨਾਂ ਦਾ ਪਿਤਾ ਧੰਨ, ਕੁਲ ਧੰਨ, ਜਨਨੀ ਧੰਨ, ਐਸਾ ਵੀ ਲਿਖਿਆ। ਪਰ ਜੇ ਕੋਈ ਮਾੜੇ ਆਚਰਣ ਵਾਲਾ ਹੈ, ਗੁਨਾਹਗਾਰ ਹੈ, ਪਾਪੀ ਹੈ, ਜਿਹਦਾ ਕਰਕੇ ਸੰਸਾਰ ਤੇ ਸਮਾਜ ਨੂੰ ਦੁੱਖ ਉਠਾਉਣੇ ਪਏ, ਮਹਾਰਾਜ ਨੇ ਇੱਕ ਸਮਾਜਿਕ ਮੁਹਾਵਰਾ ਵੀ ਵਰਤਿਆ ਬਾਣੀ 'ਚ। ਤੋ ਇਸ ਭਾਵ ਦੇ ਵਿੱਚ ਕਿਹਾ ਕਬੀਰ ਮਾਏ ਮੁੰਡੋਂ, ਭਾਵ ਬੇਇੱਜ਼ਤ। ਉਹ ਆਪਣੀ ਕੁੱਖ ਨੂੰ ਬੇਇੱਜ਼ਤ ਕਰਦਾ ਹੈ, ਉਹ ਆਪਣੀ ਕੁੱਖ ਨੂੰ ਲਾਜ ਲਾਉਂਦਾ ਹੈ, ਜਿਸ ਕੁੱਖ ਤੋਂ ਪੈਦਾ ਹੋਇਆ ਹੈ ਉਹਨੂੰ ਬੇਇੱਜ਼ਤ ਕਰਦਾ ਹੈ, ਬੇਅਦਬ ਕਰਦਾ ਹੈ, ਲਾਜ ਲਾਉਂਦਾ ਹੈ, ਕਲੰਕ ਲਾਉਂਦਾ ਹੈ। ਉਸ ਕੁੱਲ ਨੂੰ, ਉਸ ਕੁੱਖ ਨੂੰ, ਉਸ ਜਨਨੀ ਦੇ ਪ੍ਰੇਮ ਨੂੰ, ਜਿਹੜਾ ਦਾਅਵਾ ਤੇ ਇਹ ਕਰਦਾ ਵੀ ਮੈਂ ਦੁਨੀਆ ਦਾ ਭਲਾ ਕਰਾਂਗਾ, ਪਰ ਆਪ ਉਹ ਖੁਦ ਹਨੇਰੇ 'ਚ ਦਾਅਵਾ ਕਰਕੇ ਲੋਕਾਂ ਨੂੰ ਗੁੰਮਰਾਹ ਕਰਦਾ ਹੈ। ਜਾਂ ਤੇ ਭਰਮ ਨਾ ਜਾਏ ਤੇ ਮਗਰ ਤੁਰਨ ਵਾਲਿਆਂ ਦਾ ਭਰਮ ਭੁਲੇਖਾ ਉਵੇਂ ਹੀ ਬਣਿਆ ਰਹਿੰਦਾ, ਦੂਰ ਨਹੀਂ ਹੁੰਦਾ। ਇੰਨਾ ਵੱਡਾ ਕੁਫਰ ਬੋਲਣ ਵਾਲਾ ਕਿੱਡਾ ਵੱਡਾ ਪਾਪੀ, ਉਹ ਕਿੰਨੇ ਲੋਕਾਂ ਦੇ ਆਤਮਿਕ ਜੀਵਨ ਨਾਲ ਖੇਡ ਗਿਆ, ਕਿੰਨੇ ਲੋਕਾਂ ਨੂੰ ਕੁਰਾਹੇ ਪਾਉਣ ਦਾ ਉਸਨੇ ਗੁਨਾਹ ਕੀਤਾ, ਕਿੱਡਾ ਵੱਡਾ ਉਸਨੇ ਪਾਪ ਕੀਤਾ। ਜਿਸ ਚੀਜ਼ ਦੇ ਉਹ ਯੋਗ ਨਹੀਂ, ਉਸ ਚੀਜ਼ ਦਾ ਉਹ ਦਾਅਵਾ ਕਰ ਬੈਠਾ। ਲੋਕ ਆਪਣੇ ਭਲੇ ਲਈ ਉਹਦੇ ਮਗਰ ਲੱਗ ਤੁਰੇ। ਕੋਈ ਡਾਕਟਰ ਹੋਣ ਦਾ ਦਾਅਵਾ ਕਰੇ, ਡਾਕਟਰ ਹੋਵੇ ਨਾ, ਉਹ ਮਰੀਜ਼ ਦਾ ਆਪਰੇਸ਼ਨ ਕਰਨ ਲੱਗ ਪਏ, ਮਰੀਜ਼ ਮੌਤ ਦੇ ਮੂੰਹ 'ਚ ਚਲਿਆ ਜਾਏ, ਗਲਤੀ ਕਿਹਦੀ ਹੈ? ਬਿਮਾਰ ਰੋਗੀ ਤੇ ਆਸਰਾ ਤੱਕੇਗਾ, ਉਹਨੇ ਕਿਹੜੇ ਸਰਟੀਫਿਕੇਟ ਵੇਖਣੇ ਨੇ? ਉਹਨੇ ਕਿਹਾ ਜੀ ਠੀਕ ਹੈ, ਮੇਰਾ ਇਲਾਜ ਕਰੋ, ਮੈਂ ਤਾਂ ਬਚਣਾ ਚਾਹੁੰਦਾ, ਮੈਂ ਤਾਂ ਤਕਲੀਫ 'ਚ ਹਾਂ। ਗਲਤੀ ਤੇ ਉਹਦੀ ਹੈ ਜਿਹੜਾ ਉਸ ਮਰੀਜ਼ ਦੇ ਦੁੱਖ, ਕਮਜ਼ੋਰੀ, ਯਕੀਨ ਤੇ ਵਿਸ਼ਵਾਸ ਨਾਲ ਖੇਡਿਆ। ਪਹਿਲਾ ਦੋਸ਼ੀ ਤੇ ਕਾਤਲ ਉਹ ਹੈ, ਗੁਨਾਹਗਾਰ ਉਹ ਹੈ। ਉਹਨੇ ਇੱਕ ਮਨੁੱਖ ਦੀ ਕਮਜ਼ੋਰੀ ਦਾ, ਇੱਕ ਮਨੁੱਖ ਦੇ ਡਰ ਦਾ ਨਜਾਇਜ਼ ਫਾਇਦਾ ਚੁੱਕਿਆ, ਫਿਰ ਉਹਦੇ ਯਕੀਨ ਨਾਲ ਉਹ ਖੇਡਿਆ।
ਤੇ ਫਿਰ ਉਹਨੂੰ ਮਰਨਾਊ ਵੀ ਛੱਡ ਦਿੱਤਾ। ਕਿੱਡਾ ਵੱਡਾ ਗੁਨਾਹ ਹੈ। ਉਹਨੇ ਕਿੰਨਾ ਕੁਝ, ਇਕੱਲਾ ਸਰੀਰ ਹੀ ਨਹੀਂ ਮਾਰਿਆ ਉਹਨੇ, ਉਹਨੇ ਵਿਸ਼ਵਾਸ ਵੀ ਮਾਰਿਆ, ਯਕੀਨ ਵੀ ਮਾਰਿਆ, ਭਰੋਸਾ ਵੀ ਮਾਰਿਆ, ਕਿਸੇ ਦੇ ਡਰ ਦੀ ਖੇਡ ਖੇਡੀ ਹੈ, ਕਿਸੇ ਦੀ ਕਮਜ਼ੋਰੀ ਦਾ ਫਾਇਦਾ ਚੁੱਕਿਆ। ਏਡੇ ਵੱਡੇ ਗੁਨਾਹ ਨੇ।